ਹੋ ਗਈ ਏ ਤੇਰੀ Umar Vaderi, ਗੱਲ ਸੋਚ ਸਮਝ ਕੇ ਕਰਿਆ ਕਰ। ਉਂਝ ਤਾਂ ਗੱਲਾਂ ਬੜੀਆਂ ਕਰਦਾ ਏਂ, ਕੋਈ ਗੱਲ ਜ਼ਰੂਰੀ ਕਰਿਆ ਕਰ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਸਵਿੰਦਰ ਸਿੰਘ ਇੱਕ ਹੋਰ ਰਚਨਾ ਦੇ ਨਾਲ, ਇੱਕ ਹੋਰ ਵੀਡੀਓ ਦੇ ਨਾਲ ਤੁਹਾਡੇ ਰੂਬਰੂ ਹੋਇਆ। ਸੋ ਅੱਜ ਦੀ ਇਹ ਰਚਨਾ Ajit Singh Pushp ਨੇ ਸਾਨੂੰ ਲਿਖ ਕੇ ਭੇਜੀ ਹੈ। ਸੋ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ ਇਸ ਰਚਨਾ ਦੇ ਜ਼ਰੀਏ ਸਾਨੂੰ ਥੋੜ੍ਹਾ ਜਿਹਾ ਅਲਰਟ ਕੀਤਾ ਜਾਵੇ, ਸੁਚੇਤ ਕੀਤਾ ਜਾਵੇ, ਕਿਉਂਕਿ ਇਸ ਰਚਨਾ ਦੇ ਵਿੱਚ ਉਮਰ ਦੀ ਗੱਲ ਕੀਤੀ ਹੈ, ਇਸ ਰਚਨਾ ਦੇ ਵਿੱਚ ਇਹ ਗੱਲ ਕੀਤੀ ਹੈ ਕਿ ਬੰਦਾ ਕਈ ਵਾਰ ਐਸੀਆਂ ਊਲ ਜਲੂਲ ਗੱਲਾਂ ਕਰਦਾ ਜਿਨ੍ਹਾਂ ਦਾ ਕੋਈ ਮਤਲਬ ਨਹੀਂ ਹੁੰਦਾ, ਜਾਂ ਕਈ ਵਾਰ ਉਹ ਇੰਨਾ ਸੋਚਦਾ, ਇੰਨੀਆਂ ਟੈਨਸ਼ਨਾਂ ਆਪਣੇ ਦਿਮਾਗ 'ਤੇ ਚੜ੍ਹਾਉਂਦਾ ਹੈ ਕਿ ਇੱਕ ਤਰ੍ਹਾਂ ਦਾ ਉਹ ਲਾਸ਼ ਬਣ ਜਾਂਦਾ ਹੈ। ਸੋ ਆਓ ਆਪਾਂ ਸੁਣਦੇ ਹਾਂ ਇਹਨਾਂ ਨੇ ਕੀ ਲਿਖਿਆ। ਕਹਿੰਦੇ, ਹੋ ਗਈ ਏ ਤੇਰੀ Umar Vaderi, ਗੱਲ ਸੋਚ ਸਮਝ ਕੇ ਕਰਿਆ ਕਰ। ਉਂਝ ਤਾਂ ਗੱਲਾਂ ਬੜੀਆਂ ਕਰਦਾ, ਕੋਈ ਗੱਲ ਜ਼ਰੂਰੀ ਕਰਿਆ ਕਰ। ਰੱਬ ਨੂੰ ਭਾਵੇਂ ਯਾਰ ਬਣਾ ਲੇ, ਰੱਬ ਨੂੰ ਭਾਵੇਂ ਯਾਰ ਬਣਾ ਲੇ, ਪਰ ਬੰਦਿਆਂ ਕੋਲੋਂ ਡਰਿਆ ਕਰ। ਲਾ ਸੋਚਾਂ ਦੇ ਸਾਗਰ ਚ ਤਾਰੀ, ਨਾ ਲਾਸ਼ ਬਣ ਕੇ ਤਰਿਆ ਕਰ। ਹੋ ਗਈ ਏ ਤੇਰੀ Umar Vaderi, ਗੱਲ ਸੋਚ ਸਮਝ ਕੇ ਕਰਿਆ ਕਰ। ਸੋ ਅੱਗੇ ਲਿਖਦੇ ਨੇ, ਕਹਿੰਦੇ ਸਾਹਾਂ ਦਾ ਬਾਗ ਉੱਜੜ ਗਿਆ ਏ, ਸਾਹਾਂ ਦਾ ਬਾਗ ਉੱਜੜ ਗਿਆ ਏ, ਫੁੱਲ ਗਮ ਸਿਰਹਾਣੇ ਧਰਿਆ ਕਰ। ਭੋਰਾ ਭੋਰਾ ਖਹਿ ਕੇ ਲੰਘ ਗਈ, ਕੁਝ ਜ਼ੁਲਮ ਸਿਤਮ ਵੀ ਜਰਿਆ ਕਰ। ਹੋ ਗਈ ਏ ਤੇਰੀ Umar Vaderi, ਗੱਲ ਸੋਚ ਸਮਝ ਕੇ ਕਰਿਆ ਕਰ। ਕਹਿੰਦੇ ਹੁਣ ਤਾਂ ਤੈਨੂੰ ਕਿਸੇ ਨਾ ਸੁਣਨਾ, ਚੁੱਪ ਰਹਿਣ ਦਾ ਮੰਤਰ ਪੜ੍ਹਿਆ ਕਰ। ਮੁੱਕ ਚੱਲੀ ਏ ਉਮਰ ਨਿਮਾਣੀ, ਨਾ ਠੰਡੇ ਹੌਕੇ ਭਰਿਆ ਕਰ। ਸਫ਼ਰ ਤਾਂ ਤੇਰਾ ਮੁੱਕ ਚੱਲਿਆ, ਸਫ਼ਰ ਤਾਂ ਤੇਰਾ ਮੁੱਕ ਚੱਲਿਆ, ਪੁਸ਼ਪ ਰੱਬ ਦਾ ਸਿਮਰਨ ਕਰਿਆ ਕਰ। ਉਂਝ ਤਾਂ ਗੱਲਾਂ ਬੜੀਆਂ ਕਰਦਾ ਏਂ, ਕੋਈ ਗੱਲ ਜ਼ਰੂਰੀ ਕਰਿਆ ਕਰ। ਹੋ ਗਈ ਏ ਤੇਰੀ Umar Vaderi, ਗੱਲ ਸੋਚ ਸਮਝ ਕੇ ਕਰਿਆ ਕਰ। ਸੋ ਦੋਸਤੋ, ਸੋਚਣ ਦੇ ਵਿੱਚ, ਸੁਣਨ ਦੇ ਵਿੱਚ ਭਾਵੇਂ ਗੱਲ ਛੋਟੀ ਹੈ, ਪਰ ਇਹਦੇ ਵਿੱਚ ਸੱਚਾਈ ਇਹੀ ਹੈ ਕਿ ਜਿਵੇਂ ਜਿਵੇਂ ਬੰਦੇ ਦੀ ਉਮਰ ਵੱਧਦੀ ਜਾਂਦੀ ਹੈ, ਉਹਨੂੰ ਆਪਣੀ ਉਮਰ ਦੇ ਹਿਸਾਬ ਨਾਲ ਹੀ ਗੱਲਾਂ ਕਰਨੀਆਂ ਚਾਹੀਦੀਆਂ ਨੇ, ਕਿਉਂਕਿ ਇਹ ਉਮਰ ਸਾਨੂੰ ਉਸ ਕੁਦਰਤ ਦੀ ਦੇਣ ਹੈ, ਇਹ ਸਵਾਸ ਸਾਨੂੰ ਉਸ ਕੁਦਰਤ ਦੀ ਦੇਣ ਨੇ, ਤੇ ਅਸੀਂ ਬੇਲੋੜੀਆਂ ਟੈਨਸ਼ਨਾਂ ਜਾਂ ਬੇਲੋੜੀਆਂ ਸੋਚਾਂ ਦੇ ਵਿੱਚ ਰਹਿ ਕੇ ਆਪਣੇ ਇਹ ਸਵਾਸ ਜਾਂ ਇਹ ਉਮਰ ਅਜਾਈਂ ਨਾ ਗਵਾਈਏ, ਕਿਉਂਕਿ ਉਮਰ ਨੇ ਮੁੱਕਦਿਆਂ ਮੁੱਕਦਿਆਂ ਮੁੱਕ ਜਾਣਾ ਹੈ ਤੇ ਭੋਰਾ ਭੋਰਾ ਖਹਿ ਕੇ ਇਹ ਉਮਰ, ਇਹ ਵਕਤ ਬੀਤ ਜਾਣੀ ਹੈ। ਸਫ਼ਰ ਜਿਹੜਾ ਉਹ ਹਮੇਸ਼ਾ ਬੰਦੇ ਦਾ ਮੁੱਕਦਾ ਜਾ ਰਿਹਾ ਹੈ, ਤੇ ਇਸੇ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ ਸਾਨੂੰ ਹਮੇਸ਼ਾ ਹੀ ਇਹ ਵਿਸ਼ਲੇਸ਼ਣ ਕਰਨਾ ਚਾਹੀਦਾ ਹੈ ਕਿ ਸਾਡੀ ਕਾਫੀ ਲੰਘ ਗਈ ਹੈ ਤੇ ਥੋੜ੍ਹੀ ਰਹਿ ਗਈ ਹੈ। ਇਸ ਕਰਕੇ ਬਜਾਏ ਇਸ ਦੇ ਕਿ ਅਸੀਂ ਗੱਲਾਂ ਊਲ ਜਲੂਲ ਕਰੀਏ, ਬਹੁਤੀਆਂ ਗੱਲਾਂ ਕਰੀਏ, ਥੋੜ੍ਹੀਆਂ ਗੱਲਾਂ ਹੋਣ ਪਰ ਕੰਮ ਦੀਆਂ ਹੋਣ, ਇਹ ਸਾਨੂੰ ਭਾਉਂਦੀਆਂ ਨੇ। ਉਮਰ ਮੁਤਾਬਕ ਉਹੀ ਚੀਜ਼ ਚੰਗੀ ਲੱਗਦੀ ਹੈ ਜਿਹੜੀ ਸਾਡੇ ਤੇ ਢੁਕਦੀ ਹੈ। ਸੋ ਬਹੁਤ ਬਹੁਤ ਧੰਨਵਾਦ ਜੀ Ajit Singh Pushp ਜੀ, ਜਿਨ੍ਹਾਂ ਨੇ ਸਾਨੂੰ ਇਹ ਰਚਨਾ ਭੇਜੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਊਗੀ। ਸੋ ਜੁੜੇ ਰਹੋ ਜੀ ਸਾਡੇ ਨਾਲ ਇਸ ਮਿਊਜ਼ੀਕਲ ਪਲੇਟਫਾਰਮ ਤੇ, ਤੇ ਰਿਕਾਰਡਿੰਗ ਦੇ ਬਾਬਤ ਕਿਸੇ ਵੀ ਕੰਮ ਦੇ ਲਈ ਤੁਸੀਂ ਸਾਡੇ ਸੁਰ ਸਿਮਰਨ ਸਟੂਡੀਓ ਮਾਨਸਾ ਦੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਮਿਲਦੇ ਹਾਂ ਜਲਦੀ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।